ਸਾਥੀਓ, ਪਹਿਲੀ ਗੱਲ ਤਾਂ ਇਹ ਵੀ ਸਾਰੀ ਪ੍ਰੈਸ ਦਾ ਅਸੀਂ ਧੰਨਵਾਦ ਕਰਦੇ ਹਾਂ ਵੀ ਤੁਸੀਂ ਐਮਰਜੈਂਸੀ ਸੱਦੇ ਤੇ, ਅੱਧੇ ਘੰਟੇ ਦੇ ਸੱਦੇ ਤੇ ਤੁਸੀਂ ਸਾਡੇ ਸੱਦੇ ਤੇ ਪਹੁੰਚੋ ਪ੍ਰੈਸ ਕਲੱਬ ਦੇ ਵਿੱਚ। ਅਸੀਂ ਆਪਣੀ ਜਥੇਬੰਦੀ ਵੱਲੋਂ ਤੇ ਖੇਤ ਮਜ਼ਦੂਰ ਜਥੇਬੰਦੀ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਦੀ ਪ੍ਰੈਸ ਕਾਨਫਰੰਸ ਹੈ ਜਿਹੜਾ ਸਾਡਾ ਚੰਡੀਗੜ੍ਹ ਪ੍ਰਸ਼ਾਸਨ ਦੇ ਨਾਲ 1 ਤਰੀਕ ਨੂੰ ਮੋਰਚਾ ਜਿਹੜਾ ਅਸੀਂ ਲਾ ਰਹੇ ਹਾਂ, ਉਹਦੇ ਸਬੰਧ 'ਚ, ਜਗ੍ਹਾ ਲੈਣ ਦੇ ਸਬੰਧ 'ਚ ਉਹਨਾਂ ਨਾਲ ਅੱਜ ਸਾਡੀ ਗੱਲਬਾਤ ਹੋਈ। ਅਸੀਂ ਜਗ੍ਹਾ ਮੰਗੀ 17 ਸੈਕਟਰ ਦੇ ਵਿੱਚ, ਚਾਹੇ ਪਰੇਡ ਗਰਾਊਂਡ ਦੇ ਦਿਓ, ਭਾਵੇਂ ਰਾਮਲੀਲਾ ਗਰਾਊਂਡ ਦੇ ਦਿਓ। ਦੋ ਜਗ੍ਹਾ ਮੰਗੀਆਂ ਸੀ ਉਹਨਾਂ ਤੋਂ, ਪਰ ਉਹਨਾਂ ਨੇ ਆਪਦੀ ਇੱਥੇ ਮਜਬੂਰੀ ਜ਼ਾਹਰ ਕੀਤੀ ਵੀ ਇੱਥੇ ਸਾਨੂੰ ਦਿੱਕਤ ਹੈ, ਵੀ ਇਹ 17 ਸੈਕਟਰ ਨੂੰ ਛੱਡ ਕੇ 25 ਦੇ ਵਿੱਚ ਸਾਡਾ ਪਹਿਲਾਂ ਹੀ ਕਿਹਾ ਸੀ ਵੀ 25 'ਚ ਅਸੀਂ ਜਾਣਾ ਨਹੀਂ। ਉਹਨਾਂ ਦਾ ਇਹ ਸੀ ਵੀ 17 ਤੁਸੀਂ ਛੱਡ ਲਓ, 25 ਅਸੀਂ ਛੱਡ ਲੈਂਦੇ ਹਾਂ, ਹੋਰ ਕੋਈ ਸੂਟੇਬਲ ਜਗ੍ਹਾ ਤੁਹਾਨੂੰ ਦਿਖਾਉਂਦੇ ਹਾਂ। ਇਹ ਤੇ ਸਹਿਮਤੀ ਬਣ ਗਈ। ਪਰ ਜਦੋਂ ਉਹ ਥਾਂ ਦੇਖਣ ਗਏ, ਉਹਨਾਂ ਨੇ ਸਾਨੂੰ 49, 50, ਯਾਨੀ ਮੋਹਾਲੀ ਦੇ ਆਸ-ਪਾਸ ਦੇ ਏਰੀਏ 'ਚ, ਸੁੰਨੇ ਏਰੀਏ 'ਚ, ਜਿਹੜਾ ਕਿਸੇ ਤਰ੍ਹਾਂ ਵੀ ਸਾਨੂੰ ਠੀਕ ਨਾ ਲੱਗਿਆ, ਉਹ ਚਾਰ ਪੰਜ ਥਾਵਾਂ ਦਿਖਾਈਆਂ, ਜਿਹੜੀਆਂ ਅਸੀਂ ਰੱਦ ਕਰਤੀਆਂ ਵੀ ਇੱਥੇ ਨਹੀਂ। ਇਹ ਅਸੀਂ ਚਾਹੁੰਦੇ ਹਾਂ ਵੀ ਸਾਨੂੰ ਜਾਂ 17 ਜਗ੍ਹਾ ਦੇ ਦਿਓ, 21 'ਚ ਦੇ ਦਿਓ, 22 ਚ ਦੇ ਦਿਓ, 23 ਚ ਦੇ ਦਿਓ, 8 ਚ ਦੇ ਦਿਓ, 9 ਚ ਦੇ ਦਿਓ, ਯਾਨੀ 17 ਦੇ ਆਸ-ਪਾਸ ਕਿਸੇ ਵੀ ਤੁਸੀਂ ਸੈਕਟਰ ਦੇ ਵਿੱਚ ਸਾਨੂੰ ਥਾਂ ਦੇ ਦਿਓ। ਉਹ ਅਸੀਂ ਉਹਨਾਂ ਨੂੰ ਮੰਗ ਕੀਤੀ ਆ, ਉਹਨਾਂ ਤੋਂ ਕਹਿ ਕੇ ਆਏ ਆ, ਪਰ ਜਿੰਨੀਆਂ ਜਗ੍ਹਾਵਾਂ ਉਹਨਾਂ ਨੇ ਦਿੱਤੀਆਂ ਨੇ, ਇੱਕ ਵਾਰ ਅਸੀਂ ਉਹ ਰੱਦ ਕੀਤੀਆਂ ਨੇ। ਹੁਣ ਅਸੀਂ ਕੱਲ੍ਹ ਨੂੰ ਚੰਡੀਗੜ੍ਹ ਆਵਾਂਗੇ ਤੇ ਅਸੀਂ ਆਪਦੀ ਰੈਲੀ ਕਿੱਥੇ ਕਰਨੀ ਹੈ, 17 ਸੈਕਟਰ ਦੇ ਵਿੱਚ ਅਸੀਂ ਸਾਡਾ ਪਲਾਨ ਹੈ ਆਉਣ ਦਾ, ਉਹ ਕਿੱਥੇ ਆ ਕੇ ਅਸੀਂ ਇਹਦੀ ਕਿਹੜੀ ਹਾਲਤ ਮੁਤਾਬਕ ਕਿਹੋ ਜਿਹਾ ਕੁਝ ਬਣਦਾ, ਉਹ ਅਸੀਂ ਦੇਖਾਂਗੇ, ਹਾਲਤ ਮੁਤਾਬਕ ਫੈਸਲਾ ਲਵਾਂਗੇ ਮੌਕੇ ਤੇ। ਸੋ ਇਹ ਤੁਹਾਨੂੰ ਜਾਣਕਾਰੀ ਦੇਣੀ ਸੀ ਅਸੀਂ, ਕਿਉਂਕਿ ਅਸੀਂ ਜਿਹੜੀਆਂ ਨੀਤੀਆਂ ਤੇ ਆ ਰਹੇ ਹਾਂ, ਸੈਸ਼ਨ ਚੱਲ ਰਿਹਾ 2 ਤਰੀਕ ਨੂੰ ਪੰਜਾਬ ਸਰਕਾਰ ਦਾ, 2 ਤੋਂ ਲੈ ਕੇ 4 ਤੱਕ 3 ਦਿਨਾਂ ਦਾ ਸੈਸ਼ਨ ਹੈ। ਅਸੀਂ ਉਹ ਸੈਸ਼ਨ ਦੌਰਾਨ ਆਪਣੀਆਂ ਜਿਹੜੀਆਂ ਕਿਸਾਨੀ ਦੀਆਂ ਮੰਗਾਂ ਨੇ, ਜਿਹੜੀ ਖੇਤੀ ਨੀਤੀ, ਵਾਤਾਵਰਨ ਨਾਲ, ਕਰਜ਼ੇ ਨਾਲ, ਖੁਦਕੁਸ਼ੀਆਂ ਨਾਲ ਸੰਬੰਧਿਤ, ਪਾਣੀ ਵਾਲੀ ਨੀਤੀ ਤੇ, ਯਾਨੀ ਐਮਐਸਪੀ ਵਾਲੀ ਨੀਤੀ ਤੇ, ਇਹ ਨੀਤੀਆਂ ਤੇ ਮੰਗਾਂ ਨੇ ਜਿਹੜੀਆਂ ਅੱਠ ਵੱਡੀਆਂ ਬੁਨਿਆਦੀ ਮੰਗਾਂ, ਜ਼ਮੀਨਾਂ ਦੀ ਕਾਣੀ ਵੰਡ ਦੇ ਇਸ਼ੂਆਂ ਤੇ ਇਸ਼ੂ ਲੈ ਕੇ ਅਸੀਂ ਵਿਧਾਨ ਸਭਾ ਦੇ ਸੈਸ਼ਨ ਦੌਰਾਨ, ਚੱਲਦੇ ਸੈਸ਼ਨ 'ਚ ਅਸੀਂ ਉਹਨਾਂ ਨੂੰ ਮੰਗ ਪੱਤਰ ਦੇਣਾ ਚਾਹੁੰਦੇ ਹਾਂ। ਇਹ ਸਾਡੀ ਸਕੀਮ ਪਲਾਨ ਹੈ। ਇਹ ਅਸੀਂ ਚੰਡੀਗੜ੍ਹ ਪ੍ਰਸ਼ਾਸਨ ਨੂੰ ਵੀ ਦੱਸੀ ਹੈ ਤੇ ਪੰਜਾਬ ਪ੍ਰਸ਼ਾਸਨ ਨਾਲ ਸਾਡੀ ਕੱਲ੍ਹ ਮੀਟਿੰਗ ਹੋਈ ਹੈ, ਉਹਨਾਂ ਨੂੰ ਵੀ ਦੱਸੀ ਹੈ ਤੇ ਪੰਜਾਬ ਸਰਕਾਰ ਨੂੰ ਪ੍ਰੈਸ ਰਾਹੀਂ ਇਹ ਜਾਣਕਾਰੀ ਭੇਜਤੀ। ਅਸੀਂ 2022 ਦੇ ਵਿੱਚ ਜਦੋਂ ਪੰਜਾਬ ਸਰਕਾਰ ਬਣੀ ਹੈ, ਉਦੋਂ ਪੰਜਾਬ ਸਰਕਾਰ ਨੇ ਖੇਤੀ ਨੀਤੀ ਦੀ ਗੱਲ ਕੀਤੀ। ਅਸੀਂ ਇਹਨਾਂ ਨੂੰ ਆਪਦਾ ਖੇਤੀ ਨੀਤੀ ਦਾ ਖਰੜਾ ਬਣਾ ਕੇ ਤਿਆਰ ਕਰਕੇ ਦਿੱਤਾ ਤੇ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਵੀ ਛੇਤੀ ਕਮੇਟੀ ਬਣਾ ਕੇ ਖੇਤੀ ਨੀਤੀ ਦਾ ਕੋਈ ਖਰੜਾ ਤਿਆਰ ਕਰਕੇ ਤੁਹਾਡੇ ਤੱਕ ਭੇਜਾਂਗੇ, ਪਰ ਅਜੇ ਤੱਕ ਉਹਦਾ ਕੋਈ ਸਾਨੂੰ ਜਵਾਬ ਸਵਾਲ ਨਹੀਂ ਮਿਲਿਆ। ਇਸ ਕਰਕੇ ਅਸੀਂ ਪੁੱਛਣ ਆਏ ਹਾਂ ਸਰਕਾਰ ਨੂੰ ਵੀ ਜਿਹੜੀਆਂ ਗੱਲਾਂ ਤੁਸੀਂ ਪਹਿਲਾਂ ਸਾਡੇ ਨਾਲ ਕੀਤੀਆਂ ਸੀ, ਉਹਨਾਂ ਵਾਅਦਿਆਂ ਤੇ ਤੁਹਾਡਾ ਕੀ ਬਣਿਆ ਤੇ ਆਹ ਜਿਹੜੀਆਂ ਨੀਤੀਆਂ ਨੇ, ਇਹਨਾਂ ਦਾ ਦੱਸੋ ਤੁਸੀਂ ਕੀ ਬਣਾਉਂਦੇ ਹੋ। ਇਹਦਾ ਜਵਾਬ ਲੈਣ ਦੀ ਖਾਤਰ ਅਸੀਂ ਸੈਸ਼ਨ ਦੇ ਵਿੱਚ ਉਹਨਾਂ ਨੂੰ ਆਪਦਾ ਮੰਗ ਪੱਤਰ ਡੈਪੂਟੇਸ਼ਨ ਦੇ ਰੂਪ ਦੇ ਵਿੱਚ, ਵੱਡਾ ਡੈਪੂਟੇਸ਼ਨ ਦੇ ਰੂਪ ਦੇ ਵਿੱਚ ਜਾ ਕੇ ਦੇਣਾ ਚਾਹੁੰਦੇ ਹਾਂ। ਉਹ ਅਸੀਂ ਸਾਡੀ ਤਿਆਰੀ।
ਇੱਕ ਮਿੰਟ। ਦੇਖੋ, ਅਸੀਂ ਜਿਹੜਾ ਪ੍ਰੋਗਰਾਮ ਰੱਖਿਆ 1 ਤੋਂ 5 ਤੱਕ, 2 ਨੂੰ ਸਾਡਾ ਮਾਰਚ ਹੈ ਵਿਧਾਨ ਸਭਾ ਵੱਲ। ਇਹਦੇ ਚ ਜਿਹੜੀਆਂ ਗੱਲਾਂ ਕਰ ਗਏ ਪ੍ਰਧਾਨ ਜੀ ਵੀ ਜਿਹੜਾ ਸਾਨੂੰ ਨੇ ਵਾਅਦੇ ਕੀਤੇ, ਉਹਦਾ ਕੀ ਬਣਿਆ? ਦੇਖੋ, ਸਾਡਾ ਚੰਡੀਗੜ੍ਹ ਆਉਣਾ ਰਾਈਟ ਹੈ। ਚੰਡੀਗੜ੍ਹ ਦੇ ਵਿੱਚ ਜਿੰਨੇ ਪਿੰਡ ਉਠਾਏ ਇਹਨਾਂ ਨੇ, ਜਿੱਥੇ ਚੰਡੀਗੜ੍ਹ ਵਸਾਇਆ, ਉਹ ਸਾਰੇ ਪੰਜਾਬੀ ਬੋਲਦੇ ਪਿੰਡ ਉੱਠੇ ਹੈ। ਠੀਕ ਹੈ, ਅੱਡ ਰੌਲਾ ਵੀ ਹਰਿਆਣਾ ਨੂੰ ਮਿਲਦਾ, ਚੰਡੀਗੜ੍ਹ ਨੂੰ, ਆਪਣਾ ਪੰਜਾਬ ਨੂੰ ਮਿਲਦਾ ਹੈ। ਹੁਣ ਟੋਟਲ ਪਿੰਡ ਜਿਹੜੇ ਇੱਥੇ ਮਤਲਬ ਉਜੜੇ ਜੇ ਕਹਿਣਾ ਹੋਵੇ ਚੰਡੀਗੜ੍ਹ ਵਸਣ ਨਾਲ, ਉਹ ਸਾਰੇ ਪੰਜਾਬੀ ਬੋਲਦੇ ਇਹਨਾਂ ਨੇ ਉਠਾਤੇ ਹੈ। ਕੀ ਸਾਡਾ ਇੱਥੇ ਹੁਣ ਹੱਕ ਖਤਮ ਹੋ ਗਿਆ ਇਹਦੇ ਨਾਲ? ਸਾਡੇ ਪਿੰਡ ਵੀ ਉਜਾੜ ਤੇ, ਸਾਡੀ ਰਾਜਧਾਨੀ ਵੀ ਇਹ ਬਣ ਗਈ ਚੰਡੀਗੜ੍ਹ। ਕੀ ਸਾਨੂੰ ਆਪਦੀ ਰਾਜਧਾਨੀ ਚ ਆਉਣ ਦਾ ਅਧਿਕਾਰ ਨਹੀਂ? ਕਿਸੇ ਵੀ ਜਥੇਬੰਦੀ ਨੂੰ, ਕਿਸੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਕਿਸੇ ਤਬਕੇ ਨੂੰ ਇਹਨਾਂ ਨੇ ਬੈਨ ਲਾਇਆ ਹੋਇਆ ਹੈ। ਉਦੋਂ ਪਹਿਲਾਂ ਜਮਾਂ ਸੈਕਟਰੀਏਟ ਦੇ ਨੇੜੇ ਜਗ੍ਹਾ ਮਿਲਦੀ ਸੀ, ਉੱਥੇ ਅਗਲੇ ਸਾਰੇ ਆਪਦਾ ਪ੍ਰਦਰਸ਼ਨ ਕਰਦੇ ਸੀ। ਇਹ ਮੁੜ ਕੇ ਚੱਕ ਕੇ ਮੜਕਾ ਚੌਂਕ ਤੇ ਲਿਆਏ। ਮੜਕਾ ਚੌਂਕ ਤੋਂ ਬਾਅਦ ਕੰਧ ਕੱਢਤੀ ਵੀ ਚੰਡੀਗੜ੍ਹ 'ਚ ਨਹੀਂ ਅਸੀਂ ਕਿਸੇ ਨੂੰ ਵੜਨ ਦੇਣਾ। ਉਹ ਅਸੀਂ ਕਹਿੰਦੇ ਵੀ ਸਾਡਾ ਤੁਸੀਂ ਹੱਕ ਹੀ ਮਾਰਤਾ। ਦੇਖੋ, ਇਹ ਜੇ ਯੂਟੀ ਸਾਨੂੰ ਨਹੀਂ ਥਾਂ ਦਿੰਦੀ, ਇਹਨਾਂ ਨੂੰ ਮਹਿੰਗਾ ਪੈਣਾ ਤੇ ਭਾਰਤੀ ਜਨਤਾ ਪਾਰਟੀ ਨੂੰ ਮਹਿੰਗਾ ਪੈਣਾ, ਕਿਉਂਕਿ ਹਰਿਆਣੇ ਦੀਆਂ ਵੋਟਾਂ ਸਿਰ ਤੇ ਖੜੀਆਂ। ਦੂਜਾ, ਅਸੀਂ ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਸਾਡੀ ਜਦੋਂ ਮੀਟਿੰਗ ਹੋਈ, ਅਸੀਂ ਬਹੁਤ ਜ਼ੋਰ ਲਾਇਆ ਵੀ ਯੂਟੀ ਸਾਨੂੰ ਥਾਂ ਨਾ ਦੇਵੇ, ਵੱਖਰੀ ਗੱਲ ਹੈ। ਤੁਸੀਂ ਤਾਂ ਐਲਾਨ ਕਰੋ ਨਾ ਵੀ ਪੰਜਾਬ ਦੇ ਲੋਕਾਂ ਦਾ ਹੱਕ ਬਣਦਾ, ਇੱਥੇ ਰਾਜਧਾਨੀ ਹੈ ਪੰਜਾਬ ਦੇ ਲੋਕਾਂ ਦੀ, ਉਹ ਜਿੱਥੇ ਆਉਣਾ ਚਾਹੁੰਦੇ ਆ, ਸਾਡੇ ਕੰਨੀਓਂ ਖੁੱਲ੍ਹਾ ਹੈ। ਤੁਸੀਂ ਇਹ ਗੱਲ ਕਿਉਂ ਨਹੀਂ ਕਹਿੰਦੇ? ਜਿਹਦਾ ਮਤਲਬ ਪੰਜਾਬ ਸਰਕਾਰ ਸਮੇਤ ਸੈਂਟਰ ਸਰਕਾਰ ਤੇ ਯੂਟੀ ਤਾਂ ਉਹਨਾਂ ਦਾ ਪ੍ਰਸ਼ਾਸਨ ਹੈ, ਇਹ ਸਾਰੇ ਇੱਕ ਚੀਜ਼ ਹੈ। ਸਾਨੂੰ ਜਿਹੜਾ ਥਾਂ ਦਿਖਾਏ, ਜਾਣੀ ਮੋਹਾਲੀ ਟੱਪਣ ਸਾਰ, ਜਾਣੀ ਉਹ ਵੀਡੀਓ ਬਣਾਉਣ ਕਹਿੰਦੇ ਉਹ ਰਹਿ ਗਈ, ਐਡਾ ਗੰਦਾ ਥਾਂ, ਉੱਥੇ ਕੋਈ ਬੰਦਾ ਨਹੀਂ ਖੜਦਾ। ਉਹ ਚਾਰ ਥਾਵਾਂ ਸਾਨੂੰ ਮੋਹਾਲੀ ਦੇ ਨਾਲ ਨਾਲ ਦਿਖਾਈਆਂ, ਅਸੀਂ ਸਾਫ਼ ਰੱਦ ਕਰਕੇ ਆਏ ਹਾਂ ਵੀ ਸਾਨੂੰ 17 ਸੈਕਟਰ ਤੁਸੀਂ ਛੱਡ ਲਓ ਜੇ ਕੋਈ ਡਿੱਕਾ ਹੈ, 17 ਸੈਕਟਰ ਦੇ ਨਾਲ ਲੱਗਦੀ ਕੋਈ ਜਗ੍ਹਾ ਤੇ ਜਾਂ ਚੜ੍ਹਦੇ ਵਾਲੇ ਪਾਸੇ ਜਿੱਧਰ ਆਪਣਾ ਉਹ ਹਾਈ ਕੋਰਟ ਕਹਿ ਲਓ ਜਾਂ ਇੱਕ ਆਪਣਾ ਕੀ ਆ,
ਹਾਈ ਕੋਰਟ।
ਸੁਖਨਾ ਝੀਲ।
ਹੈਂ?
ਸੁਖਨਾ ਝੀਲ।
ਸੁਖਨਾ ਝੀਲ। ਵੀ ਇੱਧਰਲੇ ਚੜ੍ਹਦੇ ਵਾਲੇ ਪਾਸੇ ਸਾਨੂੰ ਕੋਈ ਥਾਂ ਦੇ ਦਿਓ। ਉਹ ਦਿੰਦੇ ਆ ਕਿ ਨਾ ਦਿੰਦੇ ਆ, ਉਹਨਾਂ ਨੂੰ ਪਤਾ ਹੈ। ਦੇਖੋ, ਅਸੀਂ ਆਪਦਾ ਹੱਕ ਬਹਾਲ ਕਰਨਾ ਹੈ, ਅਸੀਂ ਇਹਦੀ ਖਾਤਰ ਪੂਰਾ ਜ਼ੋਰ ਲਾਵਾਂਗੇ।
ਦੇਖੋ, ਇੱਕ ਇਹਦੇ ਨਾਲ ਇਹ ਆ, ਜਦੋਂ ਕਿਸਾਨ ਦਿੱਲੀ ਨੂੰ ਜਾਂਦੇ ਨੇ, ਉਦੋਂ ਮੁੱਖ ਮੰਤਰੀ ਸਾਹਿਬ ਇਹ ਬਿਆਨ ਲਾਉਂਦੇ ਨੇ ਕਿ ਕਿਸਾਨਾਂ ਦਾ ਜਮਹੂਰੀ ਹੱਕ ਬਣਦਾ ਵੀ ਦਿੱਲੀ ਦੇ ਵਿੱਚ ਸੈਂਟਰ ਸਰਕਾਰ ਉਹਨਾਂ ਨੂੰ ਥਾਂ ਦੇਵੇ। ਫਿਰ ਇੱਥੇ ਸਾਡਾ ਜਮਹੂਰੀ ਹੱਕ ਕਿਉਂ ਕੁਚਲਿਆ ਜਾਂਦਾ? ਇਸ ਕਰਕੇ ਅਸੀਂ ਆਪਦਾ ਜਮਹੂਰੀ ਹੱਕ ਬਹਾਲ ਕਰਾਉਣ ਦੇ ਲਈ ਪੰਜਾਬ ਪ੍ਰਸ਼ਾਸਨ ਨਾਲ ਵੀ, ਅੱਜ ਚੰਡੀਗੜ੍ਹ ਪ੍ਰਸ਼ਾਸਨ ਨਾਲ ਵੀ ਜਿਹੜੀ ਸਾਡੀ ਗੱਲ ਚੱਲੀ ਹੈਗੀ ਆ, ਉਹਦੇ 'ਚ ਪ੍ਰਧਾਨ ਜੀ ਨੇ ਦੱਸਿਆ ਵੀ ਆਲੇ ਦੁਆਲੇ ਜਾਣੀ ਘੁਮਾਈ ਘੁਮਾਈ ਗਏ। ਇਸ ਕਰਕੇ ਅਸੀਂ ਕਹਿੰਦੇ ਵੀ ਸਾਡਾ ਜਮਹੂਰੀ ਹੱਕ ਆ ਜਿਹੜਾ ਉਹ ਬਹਾਲ ਕਰੋ।
ਉਹ ਇਹ ਤੋਂ ਪਹਿਲਾਂ ਜਦੋਂ ਸਰਕਾਰ ਬਣੀ ਹੈ ਜਾਂ ਉਸ ਤੋਂ ਬਾਅਦ ਵੀ ਇਹਨਾਂ ਨੇ ਕਿਹਾ ਸੀਗਾ ਭਗਵੰਤ ਮਾਨ ਸਾਹਿਬ ਨੇ ਵੀ ਯਾਰ ਪਿੰਡਾਂ ਦੇ ਵਿੱਚ ਸੈਸ਼ਨ ਲੱਗਿਆ ਕਰਨੇ, ਪਿੰਡਾਂ ਦੇ ਵਿੱਚੋਂ ਸਰਕਾਰ ਚੱਲੂਗੀ। ਹਾਲਾਂਕਿ ਉਹ ਤਾਂ ਗੱਲ ਬਹੁਤ ਦੂਰ ਬਾਗੀ। ਅੱਜ ਅਸੀਂ ਸੈਸ਼ਨ ਦੇ ਵਿੱਚ ਆਪਦੀ ਗੱਲ ਕਹਿਣ ਆਏ ਹਾਂ, ਸਾਨੂੰ ਉਸ ਅਧਿਕਾਰ ਹੀ ਨਹੀਂ ਹੈਗਾ। ਕਹਿੰਦੇ ਵੀ ਯਾਰ ਤੁਸੀਂ ਤਾਂ ਚੰਡੀਗੜ੍ਹ ਦੇ ਵਿੱਚ ਐਂਟਰੀ ਨਹੀਂ ਹੋ ਸਕਦੇ।
ਅਸੀਂ ਉਦੋਂ ਗੱਲ ਇਹਨੂੰ ਕਹੀ ਵੀ ਤੁਸੀਂ ਸਹੁੰ ਉੱਥੇ ਚੱਕੀ ਹੈ ਖਟਕੜ ਕਲਾਂ, ਤੁਸੀਂ ਸੈਸ਼ਨ ਉੱਥੇ ਲਾ ਲਓ। ਜੇ ਤੁਹਾਨੂੰ ਜੀਟੀ ਤੁਹਾਨੂੰ ਡਿੱਕਾ ਨਹੀਂ ਸਾਨੂੰ ਬਣਨ ਦਿੰਦੀ, ਤੁਸੀਂ ਸੈਸ਼ਨ ਉੱਥੇ ਲਾ ਲਓ, ਅਸੀਂ ਆ ਜਾਂਗੇ ਉੱਥੇ, ਆ ਜਾਂਗੇ ਭਗਤ ਸਿੰਘ ਵਾਲੀ ਜਗ੍ਹਾ ਤੇ, ਨਾਲ ਤੁਹਾਡਾ ਐਨ ਬਣ ਜੂ ਵੀ ਕਿੰਨੇ ਭਗਤ ਸਿੰਘ ਨਾਲ ਹੇਜ ਹੈ।
ਪ੍ਰਧਾਨ ਜੀ, ਮੁੱਖ ਰੂਪ 'ਚ ਖੇਤੀ ਨੀਤੀ ਨੂੰ, ਮਤਲਬ ਖੇਤੀ ਨੀਤੀ ਬਾਰੇ ਇਹ ਧਰਨਾ ਹੋ ਰਿਹਾ, ਅਜੇ ਪਤਾ ਹੀ ਨਹੀਂ ਖੇਤੀ ਨੀਤੀ ਹੈ ਕੀ ਹੈ।
ਦੇਖੋ, ਇਹਦੀਆਂ ਜਿਹੜੀਆਂ ਅਸੀਂ ਕਹਿੰਦੇ ਹਾਂ, ਜਿਹਨੂੰ ਬੁਨਿਆਦੀ ਮੁੱਦੇ ਵੀ ਕਹਿੰਦੇ ਨੇ ਖੇਤੀਬਾੜੀ ਨਾਲ ਸੰਬੰਧਿਤ, ਇਹ 8 ਮਤਲਬ ਉਹਦੀਆਂ ਲੜੀਆਂ ਬਣਦੀਆਂ। ਜੇ ਉਹਨਾਂ 'ਚ ਇੱਕ ਵੀ ਲੜੀ ਨਹੀਂ ਪੂਰੀ ਹੁੰਦੀ, ਇਹਦੇ ਨਾਲ ਖੇਤੀ ਦਾ ਕੁਝ ਨਹੀਂ ਬਣਦਾ। ਪਹਿਲੀ ਗੱਲ ਤਾਂ ਸਾਡਾ ਹੈ ਵੀ ਖੇਤੀ ਨੂੰ, ਸਾਡੀ ਖੇਤੀ ਗੁਲਾਮ ਬਣਾਤੀ ਤੁਸੀਂ, ਖੇਤੀ ਨੂੰ ਆਜ਼ਾਦ ਕਰੋ, ਚਾਹੇ ਉਹ ਜ਼ਮੀਰਦਾਰ ਹੈ, ਚਾਹੇ ਕਾਰਪੋਰੇਟ ਘਰਾਣੇ ਹੈ, ਤੇ ਚਾਹੇ ਮਤਲਬ ਸਾਮਰਾਜੀ ਦੇਸ਼ਾਂ ਦੇ ਜਿਹੜੇ ਦਿਸ਼ਾ ਨਿਰਦੇਸ਼ ਤੇ ਸੰਸਾਰ ਬੈਂਕ ਹੈ ਤੇ ਸੰਸਾਰ ਜਥੇਬੰਦੀ ਬਣੀ ਹੈ, ਸਾਰੀਆਂ ਨੀਤੀਆਂ ਉਹਨਾਂ ਦੀਆਂ ਲਾਗੂ ਹੋ ਰਹੀਆਂ। ਹਰੇ ਇਨਕਲਾਬ ਦੇ ਤਹਿਤ ਉਹਨਾਂ ਨੇ ਜਿਹੜੀ ਨੀਤੀ ਲਿਆਂਦੀ, ਉਹਨਾਂ ਨੇ ਲੋਕਾਂ ਦਾ ਸਾਡਾ ਹਾਲ ਕੀ ਕਰਤਾ। ਹੁਣ ਇਹ ਉਦੋਂ ਗਾਹਾਂ ਕਰਨ ਜਾ ਰਹੇ। ਉਦੋਂ ਗਾਹਾਂ ਸਾਡੀ ਮੰਗ ਹੈ ਵੀ ਜਦੋਂ ਖੇਤੀ ਨੂੰ ਵਿਕਸਿਤ ਕਰਨਾ ਹੈ, ਫਿਰ ਜੇ ਜ਼ਮੀਨ ਹੋਊ ਖੇਤੀ ਤਾਂ ਉੱਥੇ ਹੋਊਗੀ, ਉਹ ਜ਼ਮੀਨ ਦਾ ਉਹ ਕਰੋ। 17 ਏਕੜ ਵਾਲਾ ਕਾਨੂੰਨ ਇਹਨਾਂ ਦੀ ਪਾਰਲੀਮੈਂਟ 'ਚ ਬਣਿਆ ਹੋਇਆ, ਜਾਣੀ ਉਹਨੂੰ ਲਾਗੂ ਕਰਨ ਨੂੰ ਕੋਈ ਤਿਆਰ ਨਹੀਂ। ਜੇ ਕਾਨੂੰਨ ਪੰਜਾਬ 'ਚ ਲਾਗੂ ਕਰਨਾ ਹੋਵੇ, ਜਾਣੀ 2.75 ਕਿੱਲੇ ਵੰਡੀ ਆਉਂਦੀ ਹੈ ਤੇ ਮਜ਼ਦੂਰਾਂ ਨੂੰ 5 ਮਰਲੇ ਦਾ ਪਲਾਟ ਦੇਣ ਨੂੰ ਤਿਆਰ ਨਹੀਂ, 2.75 ਕਿੱਲੇ ਆਉਂਦੀ ਉਹਨਾਂ ਨੂੰ ਵੰਡੀ। ਜੇ ਇਹ ਲਾਗੂ ਕਰਨਾ ਹੋਵੇ ਪੂਰੇ ਹਿੰਦੁਸਤਾਨ ਪੱਧਰ ਤੇ 5 ਕਿੱਲੇ ਵੰਡੀ ਆਉਂਦੀ ਹੈ। ਜਿੱਡਾ ਪੰਜਾਬ ਕੋਲੇ ਖੇਤੀ ਰਕਬਾ ਹੈ, ਇਹੋ ਜਿਹੇ 10 ਰਕਬੇ ਜਾਣੀ 10 ਪੰਜਾਬ ਹੋਰ, ਜਿਹੜੇ ਬਹੁਤ ਥੋੜੇ ਪੈਸਿਆਂ ਨਾਲ, ਪਹਿਲਾਂ ਦਾ ਸਰਕਾਰ ਦਾ ਅੰਕੜਾ ਸੀ ਵੀ 44,000 ਕਰੋੜ ਲੱਗਦਾ ਹੈ, ਉਹ ਸਾਰੀ ਜ਼ਮੀਨ ਉਪਜਾਊ ਹੋ ਸਕਦੀ ਹੈ 10 ਕਰੋੜ ਏਕੜ। ਹੁਣ ਉਹਨੂੰ ਕਹਿ ਲਓ ਭਾਈ ਮਹਿੰਗਾਈ ਹੋ ਗਈ, 1 ਲੱਖ ਕਰੋੜ ਲੱਗ ਜੂ। 1 ਲੱਖ ਕਰੋੜ ਲੱਗ ਕੇ ਕਿੰਨਾ ਵੱਡਾ ਰੁਜ਼ਗਾਰ ਮਿਲਦਾ ਹੈ ਤੇ ਕਿੰਨਾ ਵੱਡਾ ਖੇਤੀ 'ਚ ਉਹ ਸਾਰਿਆਂ ਨੂੰ ਆਮਦਨ ਹੋਣਾ ਹੈ। ਹੁਣ ਇਹ ਲੱਗਿਆ ਉਜਾੜਨ। ਦੇਖੋ ਜਿਹੜੀ ਹੁਣ ਆਹ ਭਾਰਤਮਾਲਾ ਵੀ ਕੱਢੀ ਇਹਨਾਂ ਨੇ, ਇਹਦੇ ਨਾਲ ਜਿਹੇ ਜਿਹੇ ਉਹ ਬਣਨੇ ਆ, ਸ਼ਹਿਰ ਵਸਾ ਰਹੇ ਆ। ਅੱਜ ਜਿਹੜੇ ਛੋਟੇ ਦੁਕਾਨਦਾਰ ਹੈ, ਭਾਵੇਂ ਪਹਿਲਾਂ ਹੁਣ ਸਾਡੀ ਜਥੇਬੰਦੀ ਬੁਰੀ ਲੱਗਦੀ ਸੀ, ਉਹ ਕਹੀ ਜਾਂਦੇ ਤੁਹਾਡੀਆਂ ਗੱਲਾਂ ਠੀਕ ਹੈ। ਉਹ ਮੱਖੀਆਂ ਮਾਰਦੇ ਦੁਕਾਨਾਂ ਤੇ, ਮਾਲ ਬਣ ਗਿਆ ਦੁਨੀਆ ਸ਼ਹਿਰਾਂ 'ਚ, ਲੋਕ ਉਹਨਾਂ ਮੌਲਾਂ ਕੰਨੀ ਤੁਰੇ ਜਾਂਦੇ ਆ, ਕਿਉਂਕਿ ਸਾਰੀ ਚੀਜ਼ ਇੱਕ ਥਾਂ ਤੋਂ ਮਿਲਦੀ ਹੈ। ਜਾਂਦੀ ਇਹਨਾਂ ਦੀ ਜਿਹੜੀ ਨੀਤੀ ਹੈ ਉਹ ਮਨੁੱਖਤਾ ਪ੍ਰਤੀ ਨਹੀਂ, ਮਨੁੱਖਤਾ ਨੂੰ ਮਾਰਨ ਵਾਲੀ ਹੈ, ਉਜਾੜਨ ਵਾਲੀ ਹੈ। ਉਹਦਾ ਸਿੱਟਾ ਹੈ ਕਿ ਇੱਕ ਕਿਸਾਨ ਵੀ ਖੁਦਕਸ਼ੀਆਂ ਕਰ ਰਿਹਾ, ਮਜ਼ਦੂਰ ਵੀ ਖੁਦਕਸ਼ੀਆਂ ਕਰ ਰਹੇ ਹੈ। ਇਹਨਾਂ ਦੀਆਂ ਨੀਤੀਆਂ ਦਾ ਸਿੱਟਾ ਹੈ, ਜਾਣੀ ਨਾ ਉਹ ਅਕਾਲੀਆਂ ਨੇ ਹਟਾਇਆ ਨਸ਼ਾ, ਨਾ ਕਾਂਗਰਸ ਨੇ ਹਟਾਇਆ, ਨਾ ਇਹਨਾਂ ਦਾ ਬਾਅਦ ਇਹਨਾਂ ਨੇ ਹਟਾਇਆ।
ਉਗਰਾਹਾਂ ਸਾਹਿਬ, ਤੁਸੀਂ ਸਮੇਂ-ਸਮੇਂ ਤੇ ਮੁੱਖ ਮੰਤਰੀ ਭਗਵੰਤ ਮਾਨ ਨਾਲ ਮੀਟਿੰਗਾਂ ਕਰਦੇ ਰਹੇ ਹੋ, ਕਦੇ ਪੁੱਛਿਆ ਕਦੇ ਕਿ ਸ਼ਰਾਬ ਨੀਤੀ ਤਾਂ ਬਣ ਗਈ ਪਰ ਖੇਤੀ ਨੀਤੀ ਕਦੋਂ ਬਣੇਗੀ?
ਉਗਰਾਹਾਂ ਸਾਹਿਬ, ਇੱਕ ਖੇਤੀ ਨੀਤੀ ਬਣਾਈ ਗਈ ਸੀ 31 ਤਰੀਕ ਨੂੰ।
ਇੱਕ ਮਿੰਟ, ਇਹਦੇ ਨਾਲ ਹੀ ਜੁੜਦਾ ਸਵਾਲ ਹੈ। ਜਦੋਂ 31 ਮਾਰਚ ਨੂੰ ਐਲਾਨ ਕੀਤਾ ਸੀ ਪੰਜਾਬ ਸਰਕਾਰ ਨੇ ਵੀ ਖੇਤੀ ਨੀਤੀ ਤਿਆਰ ਹੈ, ਔਰ ਉਸ ਤੋਂ ਬਾਅਦ 11 ਮੈਂਬਰੀ ਕਮੇਟੀ ਵੀ ਬਣਾਈ ਸੀ, ਔਰ ਫਾਈਲ ਜਿਹੜੀ ਹਾਲੇ ਤੱਕ ਸੀਐਮ ਮਾਨ ਦੇ ਕੋਲ ਪਈ ਹੈ, ਤੁਹਾਡੀ ਕਦੀ ਵਿੱਚ ਵਿਚਾਲੇ ਗੱਲ ਹੋਈ ਇਹਨੂੰ ਲੈ ਕੇ?
ਨਹੀਂ, ਇਸ ਸੰਬੰਧ ਨਾ ਸਾਨੂੰ ਜਾਣਕਾਰੀ ਦਿੱਤੀ, ਨਾ ਸਾਨੂੰ ਖਰੜਾ ਭੇਜਿਆ।
ਨਹੀਂ
ਅਸੀਂ ਉਹਨਾਂ ਨੂੰ ਖਰੜਾ ਭੇਜਿਆ ਸੀ। ਉਹਨਾਂ ਨੇ ਖੇਤੀ ਨੀਤੀ ਕਿੰਨੀ ਕੁ ਤਿਆਰ ਕਰ ਲਈ, ਉਹਦੇ ਕੀ ਹੈ, ਉਹਦੇ ਵਿੱਚ ਕੀ ਹੈ, ਉਹ ਉਹਨਾਂ ਨੇ ਬਿਲਕੁਲ ਹੀ ਨਹੀਂ ਕਿਸੇ ਨੂੰ ਬਾਹਰ ਕੀਤੀ, ਨਹੀਂ ਕਿਸੇ ਨੂੰ, ਨਾ ਪ੍ਰੈਸ ਜਨਤਕ ਵੀ ਨਹੀਂ ਕੀਤੀ, ਨਾ ਆਫੀਸ਼ੀਅਲੀ ਕਿਸੇ ਨੂੰ ਭੇਜੀ। ਉਹ ਪਤਾ ਨਹੀਂ ਕਿਉਂ, ਕਿਸ ਵਜ੍ਹਾ ਕਰਕੇ ਨਹੀਂ ਨੱਪ ਲਈ ਉਹਨਾਂ ਨੇ, ਇਹ ਉਹਨਾਂ ਦੀ ਨੱਪੀ ਹੋਈ।
ਤੁਹਾਨੂੰ ਕੀ ਲੱਗਦਾ ਵਜ੍ਹਾ ਕੀ ਹੈ?
ਦੇਖੋ ਵਜ੍ਹਾ ਦੇਖੋ, ਜਦੋਂ ਇਹ ਕਹਿੰਦੇ ਸੀ ਕਿ ਵੀ ਆਹ ਖੇਤੀ ਨੀਤੀ ਬਣਾਵਾਂਗੇ, ਉਹ ਚ ਐਲਾਨ ਵੀ ਕਰਿਆ ਵੀ ਅਸੀਂ ਚਾਰ ਫਸਲਾਂ ਦੇ ਜਿਹੜਾ ਐਮਐਸਪੀ ਦੇਵਾਂਗੇ, ਮੂੰਗੀ ਤੇ ਮਤਲਬ ਉਹ ਲੰਗੜੀ ਐਮਐਸਪੀ ਇੱਕ ਸੀਜ਼ਨ 'ਚ ਦਿੱਤੀ, ਉਦੋਂ ਬਾਅਦ ਮੁੜ ਕੇ ਪਾਸਾ ਪਲਟ ਗਿਆ। ਇਹਦੇ 'ਚ ਸਾਡੇ ਸਾਰੀਆਂ ਜਥੇਬੰਦੀਆਂ ਨੂੰ ਕਿਹਾ, ਦੂਜਿਆਂ ਨੇ ਕੀ ਦਿੱਤਾ ਸਾਨੂੰ ਨਹੀਂ ਪਤਾ। ਅਸੀਂ ਪੂਰੀ ਤਰ੍ਹਾਂ ਖਰੜਾ ਮਤਲਬ ਇਹਨੂੰ ਦਿੱਤਾ, ਉਹੀ ਖਰੜਾ ਸੀ ਤੇ ਪੱਤਰਕਾਰ ਕਾਨਫਰੰਸ ਕਰਕੇ ਇਸੇ ਥਾਂ ਤੇ ਸਾਰੇ ਪ੍ਰੈਸ ਵਾਲਿਆਂ ਨੂੰ ਵੀ, ਸਾਥੀਆਂ ਨੂੰ ਦੇ ਕੇ ਗਏ। ਉਸ ਤੋਂ ਬਾਅਦ ਜਿਹੜੇ ਪੰਜਾਬ ਦੇ ਮਾਹਰ ਹੈ, ਖੇਤੀਬਾੜੀ ਯੂਨੀਵਰਸਿਟੀਆਂ ਨਾਲ ਮਾਹਰ ਸੰਬੰਧਿਤ ਹੈ, ਹੋਰ ਕੋਈ ਬੁੱਧੀਜੀਵੀ ਹੈ, ਇਹਨਾਂ ਨੇ ਉਹਨਾਂ ਨੂੰ ਦਿੱਤਾ ਵੀ ਤੁਸੀਂ ਦੱਸੋ ਪੰਜਾਬ ਦੀ ਖੇਤੀ ਜਿਹੜੀ ਕਿਸਾਨ ਮਜ਼ਦੂਰ ਪੱਖੀ ਹੋਵੇ ਕੀ ਬਣ ਸਕਦੀ ਹੈ। ਸਾਡੇ ਕੋਲੇ ਜਿਹੜਾ ਖੇਤੀਬਾੜੀ ਮੰਤਰੀ ਹੈ ਹੁਣ, ਉਹ ਮੰਨੇ ਕਿ ਉਹ ਪਿਛਲੇ ਸਾਲ ਦਾ ਉਹਨਾਂ ਨੇ ਸਾਨੂੰ ਦਿੱਤਾ ਹੋਇਆ, ਮੈਂ ਸਾਰਾ ਪੜ੍ਹ ਲਿਆ, ਪਰ ਇਹ ਮਸਲਾ ਕੈਬਨਿਟ ਦਾ ਮੇਰੇ ਤਾਂ ਕੋਈ ਸੁਣਦਾ ਨਹੀਂ। ਇਹ ਉਹਨਾਂ ਦੇ ਸ਼ਬਦ ਹੈ ਸਾਡੇ ਮਜ਼ਦੂਰ ਸਾਥੀਆਂ ਕੋਲੇ। ਉਸ ਤੋਂ ਬਾਅਦ ਸਾਡੇ ਵਾਲੀ ਗੱਲ ਵੀ ਪਰੇ ਗਈ, ਇੱਥੋਂ ਦੇ ਮਾਹਰਾਂ ਨੇ ਜਿੰਨਾ ਉਹਦਾ ਜ਼ੋਰ ਲਾਇਆ, ਦਿਮਾਗ ਲਾਇਆ, ਉਹ ਗੱਲ ਵੀ ਪਰੇ ਗਈ। ਲਗਭਗ 6 ਕਰੋੜ ਲਾ ਕੇ ਚੱਕ ਕੇ ਇਹਨਾਂ ਨੇ ਅਮਰੀਕਾ ਦੀ ਕੰਪਨੀ ਨੂੰ ਦਿੱਤਾ। ਉਹ ਦੱਸੋ ਸਾਡੇ ਖੇਤੀ ਕਹੀ ਜੀ ਉਹ ਤੇ ਕਿਵੇਂ ਹੋਵੇ। ਉਹਨਾਂ ਦੀ ਨੀਤੀ ਨਾਲ, ਹਾਂ, ਉਹਨਾਂ ਦੀ ਨੀਤੀ ਨਾਲ ਅਸੀਂ ਮਾਰੇ ਹੋਏ ਹਾਂ।
ਕੈਮਰੇ ਵੱਲ ਦੇਖ ਕੇ। ਉਗਰਾਹਾਂ ਸਾਹਿਬ, ਪਿਛਲੀ ਵਾਰੀ ਤੁਸੀਂ ਆਏ ਸੀ, 3 ਦਿਨ ਦਾ ਤੁਸੀਂ ਧਰਨਾ ਲਾਇਆ ਸੀ, ਤੁਸੀਂ ਕਿਹਾ ਕਿ ਲੰਮਾ ਧਰਨਾ ਨਹੀਂ ਲਾਵਾਂਗੇ ਅਸੀਂ। ਤੁਹਾਨੂੰ ਕੀ ਲੱਗਦਾ, ਬਾਰ-ਬਾਰ ਤੁਸੀਂ ਆਉਂਦੇ ਹੋ, ਤੁਹਾਨੂੰ ਭਰੋਸਾ ਦੇ ਦੇ ਕੇ ਤੋਰ ਦਿੱਤਾ ਜਾਂਦਾ, ਇਦਾਂ ਹੀ ਧਰਨੇ ਲਗਾਉਂਦੇ ਰਹੋ, ਇਦਾਂ ਹੀ ਆਉਂਦੇ ਰਹੋਗੇ ਤੁਸੀਂ?
ਦੇਖਿਓ ਜਿਹੜਾ
ਉਗਰਾਹਾਂ ਸਾਹਿਬ, ਇਹਦੇ ਨਾਲ ਹੀ ਜੁੜਦਾ ਸਵਾਲ ਹੈ ਮੇਰਾ। ਵੱਡੇ ਅਫਸਰ ਖੜੇ ਹੋਏ ਨੇ ਚੰਡੀਗੜ੍ਹ ਮੋਹਾਲੀ ਦੇ, ਹੁਣ ਵੀ ਪ੍ਰੈਸ ਕਾਨਫਰੰਸ ਤੋਂ ਬਾਅਦ ਦਾ ਵੇਟ ਕਰ ਰਹੇ ਨੇ ਮੀਟਿੰਗ ਦੇ ਲਈ। ਅਗਰ ਉਹ ਤੁਹਾਨੂੰ ਕੋਈ ਥਾਂ ਦੇ ਦਿੰਦੇ ਆ ਲਾਗੇ ਤਾਗੇ, ਤਾਂ ਸਿੱਧਾ ਆ ਕੇ ਬਹਿ ਜਾਓਗੇ? ਟਾਈਮ ਪੀਰੀਅਡ ਹੋਊਗਾ ਕੁਝ ਦਿਨਾਂ ਦਾ, ਜਿਸ ਤਰ੍ਹਾਂ ਦੇ ਨਾਲ ਕਰਦੇ ਆ?
ਤੇ ਕਿੰਨੇ ਤੁਹਾਡੇ ਕਿੰਨੇ ਮੋਰਚੇ
ਦੇਖੋ
ਕਿੰਨੇ ਦਿਨਾਂ ਦੀ ਤਿਆਰੀ ਕਰਕੇ ਆਉਂਗੇ?
ਪੰਜਾਬ?
ਜਿਹੜਾ ਪਹਿਲਾ ਮੋਰਚਾ ਸੀ, ਪਹਿਲੇ ਸਵਾਲ ਦਾ ਜਵਾਬ ਇਹ ਹੈ ਵੀ ਪਹਿਲਾ ਮੋਰਚਾ ਸੰਯੁਕਤ ਮੋਰਚੇ ਦਾ ਸੀ। ਆਲ ਇੰਡੀਆ ਜਿੰਦੀਆਂ ਜਥੇਬੰਦੀਆਂ ਨੇ ਪੂਰੇ ਦੇਸ਼ ਦੀਆਂ ਕੈਪੀਟਲਾਂ ਦੇ ਮੂਹਰੇ 3 ਦਿਨ ਦਾ ਧਰਨਾ ਰੱਖਿਆ ਹੋਇਆ ਸੀ। ਉਹ ਸੰਯੁਕਤ ਮੋਰਚੇ ਦਾ 26 ਨਵੰਬਰ ਵਾਲਾ ਜੁੜਿਆ ਹੋਇਆ ਸੀ ਉਹਨਾਂ ਨਾਲ। ਉਹ ਸੰਯੁਕਤ ਮੋਰਚੇ ਦੀਆਂ ਸਿੰਧ ਕੇਂਦਰ ਨਾਲ ਜੁੜੀਆਂ ਹੋਈਆਂ ਮੰਗਾਂ ਦੇ ਆਧਾਰ ਤੇ ਸੀ, 3 ਦਿਨ ਦੇ ਸੀ ਸਿਰਫ। ਦੂਜੀ ਗੱਲ ਜਿਹੜੀ ਸਾਥੀ ਨੇ ਬੋਲਿਆ ਵੀ ਉਹ ਗੱਲ ਕਰ ਰਹੇ ਨੇ, ਤੁਹਾਨੂੰ ਜਗ੍ਹਾ ਦੇਣਗੇ, ਕੀ ਕਰਨਗੇ, ਉਹ ਦੇਖਾਂਗੇ ਅਸੀਂ। ਜੇ ਹੁਣ ਤੱਕ ਅਸੀਂ ਦੇਖ ਕੇ ਆਏ ਹਾਂ ਉਹਨਾਂ ਨੇ ਕੀ ਕੀਤਾ ਹੈ। ਜੇ ਸਾਨੂੰ ਸਾਡੇ ਕਹਿਣ ਮੁਤਾਬਕ 17 ਦੇ ਆਸ-ਪਾਸ ਕੋਈ ਜਗ੍ਹਾ ਹੋਈ, ਸਾਨੂੰ ਛੂਟ ਬੈਠਦੀ ਹੋਈ, ਫਿਰ ਅਸੀਂ ਦੇਖ ਕੇ।
ਕਿੰਨੇ ਦਿਨਾਂ ਦੀ ਤਿਆਰੀ ਕਰਕੇ ਆਉਂਗੇ?
ਸਾਡਾ ਤਾਂ ਦੇਖੋ 1 ਤਰੀਕ ਨੂੰ ਅਸੀਂ ਆਉਣਾ, 3 ਦਿਨ ਸੈਸ਼ਨ ਚੱਲਣਾ। ਸੈਸ਼ਨ ਦੌਰਾਨ ਸਾਡੀ ਮੰਗ ਪੱਤਰ ਦੇਣਾ, ਮੰਗ ਪੱਤਰ ਦੇ ਦੌਰਾਨ ਕੀ ਹੁੰਦੀ ਹੈ, ਉਹਨਾਂ ਦੀ ਚਰਚਾ ਕੀ ਹੁੰਦੀ ਹੈ, ਉਹਦੀ ਕੀ ਸਿੱਟੇ ਨੇ ਪੋਜ਼ੀਟਿਵ, ਉਹਦੀ 4 ਤਰੀਕ ਨੂੰ ਅਸੀਂ ਮੀਟਿੰਗ ਕਰਾਂਗੇ। 5 ਤਰੀਕ ਨੂੰ ਅਸੀਂ ਅਗਲੇ ਪ੍ਰੋਗਰਾਮ ਦਾ ਐਲਾਨ ਕਰਾਂਗੇ।
ਤੁਸੀਂ ਉਗਰਾਹਾਂ ਸਾਹਿਬ, ਤੁਸੀਂ ਪਿਛਲੀ ਵਾਰੀ ਕਿਹਾ ਸੀ ਕਿ ਹੁਣ ਸਾਡਾ ਪੰਜਾਬ ਕੇਂਦਰ ਸਰਕਾਰ ਦੇ ਨਾਲ ਮਸਲਾ ਹੈ, ਪਰ ਜਦੋਂ ਸਮਾਂ ਆਵੇਗਾ ਮੁੱਖ ਮੰਤਰੀ ਭਗਵੰਤ ਮਾਨ ਨਾਲ ਨਿਬੜ ਲਵਾਂਗੇ, ਤੇ ਉਹ ਸਮਾਂ ਆ ਗਿਆ ਹੁਣ?
ਕਿਹੜਾ?
ਤੁਸੀਂ ਕਿਹਾ ਸੀ ਪਿਛਲੀ ਵਾਰੀ ਜੋ 3 ਦਿਨ ਲਈ ਆਏ ਸੀਗੇ, ਸਾਡਾ ਕੇਂਦਰ ਦੇ ਨਾਲ ਹੈ ਮਸਲਾ, ਇਸ ਵਾਰ ਕੇਂਦਰ ਕਰਕੇ ਆਏ ਆ, ਭਗਵੰਤ ਮਾਨ ਨਾਲ ਫਿਰ ਨਿਬੜ ਲਵਾਂਗੇ।
ਹਾਂ, ਅੱਜ ਇਹ ਭਗਵੰਤ ਮਾਨ ਨਾਲ ਹੀ ਹੈ ਜਿਹੜਾ ਅਸੀਂ ਲੈ ਕੇ ਆਏ ਆ।
ਹੁਣ ਆ ਗਿਆ ਸਮਾਂ ਜੀ ਉਹ।
ਆਹ ਇਹ ਪੰਜਾਬ ਸਰਕਾਰ ਨਾਲ ਜੁੜ ਕੇ ਮੰਗਾਂ ਨੇ, ਇਹ ਉਹ ਕੇਂਦਰ ਨਾਲ ਸੀ, ਉਹ ਕੇਂਦਰ ਦੇ ਜ਼ਰੀਏ ਸੀ। ਅਸੀਂ ਰਲਗੱਡ ਨਹੀਂ ਕਰਨਾ ਚਾਹੁੰਦੇ, ਕਿਉਂਕਿ ਕੇਂਦਰ ਦੀਆਂ ਮੰਗਾਂ ਤੇ ਕੇਂਦਰ ਨਾਲ, ਪੰਜਾਬ ਦੀਆਂ ਮੰਗਾਂ ਤੇ ਪੰਜਾਬ। ਆਹ ਜਿਹੜਾ ਪ੍ਰੋਗਰਾਮ ਅਸੀਂ ਕਰਨੇ ਆ 1 ਤੋਂ ਲੈ ਕੇ 5 ਤੱਕ, ਖੇਤੀ ਨੀਤੀ ਦਾ, ਜ਼ਮੀਨਾਂ ਦਾ, ਖੁਦਕੁਸ਼ੀਆਂ ਦਾ, ਕਰਜ਼ੇ ਦਾ ਕਿਸਾਨਾਂ ਦਾ, ਤੇ ਪਾਣੀ ਦੀ ਨੀਤੀ ਦਾ, ਬਿਜਲੀ ਦੀ ਨੀਤੀ ਦਾ ਤੇ ਰੁਜ਼ਗਾਰ ਦੀ ਨੀਤੀ ਦਾ, ਨਸ਼ਿਆਂ ਬਾਰੇ ਤੁਸੀਂ ਕੀ ਕਰ ਰਹੇ ਹੋ, ਇਹ ਸਭ ਕਾਫੀ ਮੁੱਦੇ ਆ ਸਾਡੇ। ਤੁਸੀਂ ਜਿਹੜੀ ਖੇਤੀ ਸੈਕਟਰ ਦੇ ਵਿੱਚ ਕਾਰਪੋਰੇਟ ਦਾ ਸਗਾ ਲਗਾਤਾਰ ਦਾਖਲ ਵਧਾ ਰਹੇ ਹੋ, ਇਹ ਤਾਂ MSP ਖਤਮ ਕਰ ਰਹੇ ਹੋ, ਮੰਡੀਆਂ ਤੋਂ ਉਹਨਾਂ ਦਾ ਕਬਜ਼ਾ ਕਰਾ ਰਹੇ ਹੋ, ਜਿਹੜੇ ਸੋਲੋ ਗੋਦਾਮ ਨੇ ਉਹਨਾਂ ਦੇ ਰਾਹੀਂ ਤੁਸੀਂ ਇਹਨਾਂ ਤੇ ਫੀਡ ਤੇ ਫੂਡ ਤੇ ਕਬਜ਼ਾ ਕਰਾ ਰਹੇ ਹੋ। ਇਹ ਨੀਤੀਆਂ ਦੇ ਵਿੱਚ ਤੁਸੀਂ ਤੁਹਾਡੀ ਦਖਲਅੰਦਾਜ਼ੀ ਲਗਾਤਾਰ ਵੱਧਦੀ ਜਾਂਦੀ, ਦੱਸੋ ਤੇ ਕੀ ਬੋਲਦੇ ਹੋ, ਉਹ ਪੁੱਛਣਾ ਹੈ।
ਉਗਰਾਹਾਂ ਸਾਹਿਬ, ਕੱਲ ਨੂੰ
ਉਗਰਾਹਾਂ ਸਾਹਿਬ, ਪੰਜਾਬ ਸਰਕਾਰ ਵੱਲੋਂ ਸਮਾਂ ਮਿਲਿਆ ਤੁਹਾਨੂੰ ਕੋਈ ਗੱਲਬਾਤ ਲਈ, ਮੀਟਿੰਗ ਦੇ ਲਈ, ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ?
ਕਿਤੋਂ? ਪੰਜਾਬ ਸਰਕਾਰ ਨਾਲ ਜਿਹੜੀ ਪਹਿਲਾਂ ਗੱਲ ਹੋਈ,
ਨਹੀਂ, ਹੁਣ ਨਹੀਂ ਬਜਾਇਆ ਇੱਕ ਦਾ।
ਹੁਣ ਜਿਹੜੀ ਕੱਲ੍ਹ ਨੂੰ ਹੋਣੀ ਹੈ, ਕੱਲ੍ਹ ਨੂੰ ਹੋਣੀ ਹੈ, ਗੱਲਬਾਤ ਰੱਖੀ ਉਹਨਾਂ ਨੇ ਮੀਟਿੰਗ, ਗੱਲਬਾਤ ਦੇ ਵਿੱਚ ਹਾਂ ਹੂੰ ਕਰਦੇ ਹੁੰਦੇ ਆ ਉਹ।
ਹਾਂਜੀ, ਕਿੰਨੇ ਵਜੇ ਮੀਟਿੰਗ?
1 ਵਜੇ, 1 ਵਜੇ
ਟਾਈਮ ਤਾਂ ਨਹੀਂ ਮੇਰੇ ਖਿਆਲ 'ਚ 1 ਵਜੇ ਹੈ।
ਉਗਰਾਹਾਂ ਸਾਹਿਬ, ਕੱਲ ਕਿੰਨੇ ਵਜੇ ਜੱਥਾ ਤੁਰੂਗਾ? ਇੱਕ ਹੀ ਰੂਟ ਤੋਂ ਆਉਂਗੇ ਕਿ ਮਲਟੀਪਲ ਰੂਟ ਰਹਿਣਗੇ ਤੁਹਾਡੇ ਜਥੇਬੰਦੀ ਦੇ?
ਦੇਖੋ, ਲਗਭਗ 1 ਵਜੇ ਤੋਂ ਲੈ ਕੇ 2:30 3 ਵਜੇ ਤੱਕ, ਕਿਉਂਕਿ ਲੰਗਰ ਸਮੇਤ ਆਉਣਾ ਹੈ, ਬੰਦਿਆਂ ਨੇ ਆਉਣਾ, ਟਰਾਲੀਆਂ ਵੀ ਹੋਣਗੀਆਂ, ਟਰੈਕਟਰ ਵੀ ਹੋਣਗੇ, ਬੜੇ ਵੱਡੇ ਛੋਟੇ ਸਾਧਨ ਹੋਣਗੇ। ਇਸ ਕਰਕੇ 1 ਤੋਂ ਲੈ ਕੇ 2:30 ਵਜੇ ਤੱਕ ਸਾਰੀ ਜਨਤਾ ਇੱਥੇ ਪਹੁੰਚੂ।
ਰੂਟ ਇੱਕ ਹੀ ਰਹੂਗਾ?
ਹੈਂ?
ਸਾਰੀ ਜਥੇਬੰਦੀ ਇੱਕ ਹੀ ਰੂਟ ਤੋਂ ਆਉਣਗੇ, ਵੱਖ-ਵੱਖ ਰੂਟ ਰਹਿਣਗੇ?
ਲਗਭਗ ਇੱਕੋ ਹੀ ਹੈ।
ਨਹੀਂ, ਇਕੱਠੇ ਇਕੱਠੇ ਇੱਕੋ ਹਾਂਜੀ
ਮੀਟਿੰਗ ਮੁੱਖ ਮੰਤਰੀ ਨਾਲ ਹੈ?
ਹਾਂਜੀ, ਮੁੱਖ ਮੰਤਰੀ।
ਹਾਂ, ਮੁੱਖ ਮੰਤਰੀ।
ਮੀਟਿੰਗ ਤੋਂ ਪਹਿਲਾਂ ਪਹਿਲਾਂ ਜਿੱਥੇ ਤੁਹਾਡਾ ਤੁਰ ਪਏਗਾ ਉਧਰੋਂ ਤੁਹਾਡੇ ਵੱਖ-ਵੱਖ ਪਿੰਡਾਂ ਤੋਂ, ਜਾਂ ਮੀਟਿੰਗ ਤੋਂ ਬਾਅਦ ਤੁਸੀਂ ਦੱਸੋਗੇ ਵੀ ਤੁਰਨਾ ਜਾਂ ਨਹੀਂ ਤੁਰਨਾ?
ਨਹੀਂ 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 ਨਹੀਂ, ਉਹ ਮੋਰਚਾ ਤਾਂ ਲੱਗਣਾ ਹਰ ਹਾਲਤ 'ਚ ਲੱਗਣਾ, ਉਹਦਾ ਕੋਈ ਮਤਲਬ ਨਹੀਂ। ਉਹਨਾਂ ਨੇ ਰੱਖਿਆ ਹੀ ਮੀਟਿੰਗ ਇਸ ਕਰਕੇ ਸੀ ਵੀ ਤੁਸੀਂ ਮੋਰਚਾ ਮੁਲਤਵੀ ਕਰ ਦਿਓ, ਅਸੀਂ ਮੀਟਿੰਗ ਰੱਖ ਲਈ। ਇਹ ਆਪਾਂ ਨੇ ਪ੍ਰਵਾਨ ਨਹੀਂ ਕੀਤੀ, ਕਿਉਂਕਿ ਮੀਟਿੰਗ ਕੀ ਹੁੰਦਾ, ਮੀਟਿੰਗ ਦੇ ਕੀ ਸਿੱਟੇ ਨਿਕਲਦੇ ਨੇ, ਮੀਟਿੰਗ ਦੇ ਵਿੱਚ ਕੀ ਹੁੰਦਾ, ਉਹ ਮੀਟਿੰਗ ਹੋਣ ਤੋਂ ਬਾਅਦ ਹੀ ਕੇਡਰ ਨੂੰ ਦੱਸੀ ਜਾਊਗੀ, ਉਹ ਵੀ ਇੱਥੇ ਆਇਆ।
ਕਿੰਨੇ ਬੰਦੇ ਲੈ ਕੇ ਆ ਰਹੇ ਹੋ ਉਗਰਾਹਾਂ ਸਾਹਿਬ? ਉਗਰਾਹਾਂ ਸਾਹਿਬ, ਕਿੰਨੇ ਬੰਦੇ ਲੈ ਕੇ ਆ ਰਹੇ ਹੋ ਕੱਲ?
ਬੰਦਿਆਂ ਦਾ ਕੀ ਪਤਾ ਜੀ, ਹੋ ਜਾਣਗੇ 1000, 1500, 2000।
ਅਗਰ ਉਗਰਾਹਾਂ ਸਾਹਿਬ ਕੋਈ ਸਿੱਟਾ ਨਹੀਂ ਨਿਕਲਦਾ, ਹਰਿਆਣਾ ਵਿਧਾਨ ਸਭਾ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਸਾਰੀ ਸੀਟਾਂ ਤੋਂ ਲੜਾਂਗੇ, ਤਾਂ ਹਰਿਆਣਾ ਦੇ ਵਿੱਚ ਬਾਈਕਾਟ ਕਰਾਉਂਗੇ ਕਿਸਾਨਾਂ ਨੂੰ?
ਕਾਹਦਾ ਜੀ ਬਾਈਕਾਟ ਤਾਂ ਅਸੀਂ ਕਦੇ ਕੀਤਾ ਨਹੀਂ। ਬਾਈਕਾਟ ਤਾਂ ਮੇਰੇ ਖਿਆਲ 'ਚ ਅਸੀਂ ਪਹਿਲਾਂ ਵੀ ਨਹੀਂ ਕੀਤਾ ਕਦੇ। ਨਾ ਹੀ ਬਾਈਕਾਟ ਦਾ ਸੱਦਾ ਸੱਦਾ ਹੈ, ਨਾ ਹੀ ਸਾਡਾ ਕਿਸੇ ਦੀ ਸਪੋਰਟ ਕਰਨ ਦਾ ਸੱਦਾ ਹੈ। ਇਸ ਮਸਲੇ ਤੇ ਅਸੀਂ ਤਾਂ ਕੇਡਰ ਨੂੰ ਖੁੱਲ੍ਹਾ ਛੱਡ ਦਿੰਦੇ ਹਾਂ ਵੀ ਤੁਹਾਡੀ ਮਰਜ਼ੀ ਹੈ ਭਾਈ, ਵੋਟ ਕਿਸੇ ਨੂੰ ਪਾਉਣ ਜਾਣਾ, ਕੋਈ ਚੰਗਾ ਲੱਗਦਾ ਪਾਇਓ, ਨਹੀਂ ਚੰਗਾ ਲੱਗਦਾ ਨਾ ਪਾਓ, ਘਰੇ ਬੈਠੋ। ਨਾ ਅਸੀਂ ਤਾਂ ਇਹ ਸਮਝਦੇ ਹਾਂ। ਦੇਖੋ, ਤੁਸੀਂ ਇੱਕ ਗੱਲ ਮਤਲਬ ਤੁਹਾਨੂੰ ਸਾਫ਼ ਹੋਣੀ ਚਾਹੀਦੀ ਹੈ ਵੀ ਤੁਹਾਨੂੰ ਲੱਗਦਾ ਹੋਣਾ ਵੀ ਆਪ ਸਰਕਾਰ ਹੈ, ਆਹ ਕਾਂਗਰਸ ਹੈ, ਅਕਾਲੀ ਨੇ, ਸਾਨੂੰ ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਲੱਗਦਾ। ਆਪ ਦੇ ਆਉਣ ਤੋਂ ਪਹਿਲਾਂ ਵੀ ਸਾਡੀ ਸਟੇਟਮੈਂਟ ਦੇਖ ਲਓ, ਹੁਣ ਵੀ ਦੇਖ ਲਓ। ਦੇਖੋ, ਚੰਡੀਗੜ੍ਹ ਦੇ ਵਿੱਚ ਇਹ ਨਹੀਂ ਵੜਨ ਦਿੰਦੇ, ਦਿੱਲੀ ਦੇ ਵਿੱਚ ਉਹ ਨਹੀਂ ਵੜਨ ਦਿੰਦੇ।
ਤੇ ਸਾਡੀ ਪੰਜਾਬ ਸਰਕਾਰ ਨਾਲ ਗੱਲ ਹੋਈ, ਪੰਜਾਬ ਸਰਕਾਰ ਕਹਿੰਦੀ ਵੀ ਤੁਸੀਂ ਚੰਡੀਗੜ੍ਹ 'ਚ ਨਹੀਂ ਵੜ ਸਕਦੇ। ਪੰਜਾਬ ਸਰਕਾਰ ਪ੍ਰਸ਼ਾਸਨ ਉਹਨਾਂ ਦਾ ਕਹਿੰਦਾ ਵੀ ਤੁਹਾਨੂੰ ਯੂਟੀ ਵਾਲੇ ਰੋਕਦੇ ਨੇ, ਯੂਟੀ ਵਾਲੇ ਤੁਹਾਨੂੰ ਗਾਂਹ ਨਹੀਂ ਜਾਣ ਦਿੰਦੇ। ਅੱਜ ਜਾਣੀ ਦੋਨੇ ਇਕੱਠੇ ਬੈਠੇ, ਨਾਲੇ ਯੂਟੀ ਨਾਲੇ ਮੋਹਾਲੀ ਵਾਲਾ ਪ੍ਰਸ਼ਾਸਨ। ਜਾਣੀ
ਅਗਰ ਕੱਲ ਨਹੀਂ ਆਉਣ ਦਿੱਤਾ ਚੰਡੀਗੜ੍ਹ ਜਾਂ ਪਿੱਛੇ ਰੋਕ ਲਿਆ?
ਕੋਈ ਫਰਕ ਨਹੀਂ ਇਹਨਾਂ 'ਚ। ਇਹ ਨੀਤੀਆਂ ਤੇ ਸਾਰੇ ਇੱਕੋ ਜਿਹੇ ਨੇ, ਡੰਗ ਵੱਧ ਘੱਟ ਦਾ ਸਵਾਲ ਹੈ, ਕੌਣ ਵੱਧ ਮਾਰਦਾ, ਜਿੰਨਾ ਛੋਟਾ ਵੱਧ ਮਾਰਦਾ ਹੁੰਦਾ। ਭਗਵੰਤ ਮਾਨ ਸਾਹਿਬ ਨੇ ਤਾਂ ਹੁਣ ਤੁਸੀਂ ਦੱਸੋ, ਉਹ ਜਰਮਨੀ ਦੀ ਕੰਪਨੀ ਬਣਾ ਲਈ, ਟਾਟਾ ਸਟੀਲ ਵਾਲੇ ਬਣਾ ਲਏ, ਗੋਬਿੰਦਗੜ੍ਹ ਦੀ ਮੰਡੀ ਫੇਲ ਕਰਤੀ, ਕਿੰਨੀਆਂ ਮੰਡੀਆਂ, ਛੋਟੀ ਸਨਅਤ ਹੈ ਸਾਰੀ ਦੀ ਸਾਰੀ ਤਬਾਹ ਕਰਤੀ ਪੰਜਾਬ 'ਚ। 2 ਲੱਖ ਸਨਅਤ ਹੈ ਪੰਜਾਬ ਦੇ ਵਿੱਚ ਜਿਹੜੀ ਜਮਾ ਫੇਲ ਹੋ ਗਈ, ਜਿਹੜੀ ਕਿਨਾਰੇ ਤੇ ਖੜੀ ਹੈ। ਗੋਬਿੰਦਗੜ੍ਹ ਦੀ ਮੰਡੀ ਕਿੰਨੀ ਮਸ਼ਹੂਰ ਸੀ, ਦੁਨੀਆ ਦੀ ਮੰਡੀ ਸੀ, ਸੋਨੇ ਸੋਨੇ ਦੀ ਮੰਡੀ। ਉਹਨਾਂ ਦੇ ਬਿਜਲੀ ਦੇ ਰੇਟ ਵਧਾਤੇ, 5 ਰੁਪਏ 60 ਪੈਸੇ ਕਰਤੇ ਤੇ ਉਹਨਾਂ ਦੇ ਜਿਹੜੀ ਟੈਕਸ ਹੈ GST ਲਾਤਾ। ਅੱਗੇ ਉਹਨਾਂ ਦਾ ਬਿਨਾਂ ਪਰਚੀ ਤੋਂ ਕੱਟ ਦਿੰਦੇ ਮਾਲ। ਜਾਨੀ ਉਹਨਾਂ ਨੂੰ ਜਿਹੜੀਆਂ ਰਿਆਇਤਾਂ ਦੇਣੀਆਂ ਸੀ ਪ੍ਰਫੁੱਲਤ ਕਰਨ ਦੀ ਖਾਤਰ, ਉਹਦੇ ਵਿੱਚ ਲਗਭਗ 11.75 ਲੱਖ, ਜਾਨੀ 11,80,000 ਮੁਲਾਜ਼ਮ ਮੁੰਡਾ ਕੰਮ ਕਰਦਾ ਸੀ ਇਹਨਾਂ ਸਨਅਤਾਂ 'ਚ, ਛੋਟੀਆਂ ਸਨਅਤਾਂ 'ਚ, ਜਿਹੜੀਆਂ ਫੇਲ ਹੋ ਗਈਆਂ। ਤੇ ਹੁਣ ਸਾਡੇ ਵਾਲੇ ਉਹਨਾਂ ਤਾਂ ਫੇਲ ਹੋ ਗਏ, ਉਹਨਾਂ ਨੂੰ ਜਿਉਂਦੇ ਕਰਨ ਦੀ ਨਹੀਂ ਗੱਲ ਕਰਦੇ, ਜਾਨੀ ਵੱਡੀਆਂ ਨੂੰ ਬੁਲਾ ਰਹੇ ਨੇ, ਜਰਮਨੀ ਵਾਲੀ ਨੂੰ ਬੁਲਾ ਰਹੇ ਨੇ, ਪੂਨੇ ਵਾਲੀ ਨੂੰ ਬੁਲਾ ਰਹੇ ਨੇ, ਇਹ ਪੂੰਜੀ ਨਿਵੇਸ਼ ਕਰੂਗੀ, ਟਾਟਾ ਸਟੀਲ ਨੂੰ ਬੁਲਾ ਲਿਆ, ਹੋਰ ਵੱਡੀਆਂ ਨੂੰ ਬੁਲਾ ਰਹੇ ਨੇ। ਜਾਨੀ ਉਹੀ ਨੀਤੀਆਂ ਜਿਹੜੀਆਂ ਤੇ ਅਸੀਂ, ਤੁਸੀਂ ਪਿਛਲੇ ਸਮੇਂ ਪੜ੍ਹਿਆ ਹੋਣਾ ਵੀ 8 ਕਾਲਜ ਅਸੀਂ ਖੁਦ ਮੁਖਤਿਆਰ ਕਰਤੇ, 26 ਮੰਡੀਆਂ ਅਸੀਂ ਰੱਦ ਕਰਤੀਆਂ, ਭਾਰਤਮਾਲਾ ਪ੍ਰੋਜੈਕਟ ਵਾਸਤੇ ਜਬਰੀ ਜ਼ਮੀਨਾਂ ਨੱਪਣ ਦਾ ਉਹੀ ਧੱਕੇ ਨਾਲ, ਬਿਨਾਂ ਕਿਸੇ ਦੀ ਪੈਸੇ ਦਿੱਤੇ, ਬਿਨਾਂ ਕਿਸੇ ਦੀ ਸਹਿਮਤੀ ਤੋਂ। ਜਾਨੀ ਕਿਹੜੀ ਨੀਤੀ ਹੈ ਜਿਹੜੀ ਉਹ ਪਹਿਲੀਆਂ ਸਰਕਾਰਾਂ ਕਰਦੀਆਂ ਸੀ, ਉਹ ਭਗਵੰਤ ਮਾਨ ਵਾਲੀ ਸਰਕਾਰ ਨੇ ਨਹੀਂ ਕੀਤੀ? ਜਾਨੀ ਇੱਕੋ ਹੀ ਗੱਲ, ਉਹਨਾਂ ਵਾਲੀ ਗੱਲ, ਉਹੀ ਰਾਹ, ਉਹੀ ਪੈਂਤੜਾ।
ਇਹ ਸਿੱਟਾ ਨਾ ਨਿਕਲਿਆ।
ਤੁਹਾਡੀ ਜਥੇਬੰਦੀ ਤੇ ਜਾਂ ਬਾਕੀ ਕਿਸਾਨ ਜਥੇਬੰਦੀਆਂ ਬਾਰੇ ਲੋਕ ਇਹ ਕਹਿਣ ਲੱਗੇ ਕਿ ਜੋ ਕੁਝ ਨਵਾਂ ਹੋ ਰਿਹਾ ਪੰਜਾਬ ਦੇ ਵਿੱਚ, ਵਿਕਾਸ ਹੋ ਰਿਹਾ, ਉਹਦੇ ਚ ਰਾਹ 'ਚ ਅੜਿੱਕਾ ਬਣਦੇ ਹੋ ਤੁਸੀਂ। ਨਾ ਤੁਸੀਂ ਸੜਕਾਂ ਬਣਨ ਦਿੰਦੇ ਹੋ, ਨਾ ਕੋਈ ਇੰਡਸਟਰੀ ਨੂੰ ਇੱਥੇ ਆਉਣ ਦਿੰਦੇ ਹੋ। ਬਹੁਤ ਨੁਕਸਾਨ ਹੋ ਰਿਹਾ ਪੰਜਾਬ ਦਾ।
ਅਸੀਂ ਰਾਹ 'ਚ ਅੜਿੱਕਾ ਨਹੀਂ ਬਣਦੇ। ਕਦੇ ਹਸਪਤਾਲ ਖੋਲ੍ਹਿਆ ਹੋਏ ਉਹਦੇ ਖਾਤਰ ਕਦੇ ਰੋਕਿਆ ਹੋਵੇ, ਕਦੇ ਗ੍ਰਿਡ ਤੇ ਖੋਲ੍ਹਿਆ ਹੋਵੇ ਵੱਡਾ ਉਹਦੀ ਖਾਤਰ, ਕਦੇ ਡੈਮ ਪ੍ਰੋਜੈਕਟ ਲਾਉਂਦੇ ਹੋਣ ਉਹਦੀ ਖਾਤਰ, ਕਦੇ ਵੱਡਾ ਕਾਲਜ ਖੋਲ੍ਹਿਆ ਹੋਵੇ ਉਹਦੀ ਖਾਤਰ, ਕੋਈ ਖੇਤੀ ਵਾਲਾ ਕਾਰਖਾਨਾ ਲੱਗਦਾ ਹੋਵੇ ਕਦੇ ਉਹਦੀ ਖਾਤਰ, ਤੁਸੀਂ ਜੇ ਪਾਣੀ ਦੀ ਬਿਜਲੀ ਦਾ ਕੋਈ ਪ੍ਰੋਜੈਕਟ ਲੱਗਦਾ ਹੋਵੇ ਉਹਦੀ ਖਾਤਰ, ਤੁਸੀਂ ਪਾਣੀ ਸਾਂਭਣ ਵਾਸਤੇ ਕੋਈ ਕੀਤਾ ਹੋਵੇ ਉਹਦੀ ਖਾਤਰ, ਤੁਸੀਂ ਟੋਭੇ ਸਾਫ਼ ਕਰਨ ਦੇ ਕੀਤਾ ਹੋਵੇ ਕੋਈ ਉਹਦੀ ਖਾਤਰ, ਤੁਸੀਂ ਜਿਹੜੀ ਜਿਉਂਦੀ ਮਰ ਗਈ ਸਨਅਤ ਜਿਹਦਾ ਮੈਂ ਹੁਣ ਜ਼ਿਕਰ ਕਰਕੇ ਗਿਆ 2 ਲੱਖ, ਤੁਸੀਂ ਉਹਨੂੰ ਜਿਉਂਦਾ ਕਰਨ ਦੀ ਖਾਤਰ ਤੁਸੀਂ ਸਾਰੀਆਂ ਧਾਗਾ ਮਿੱਲਾਂ ਫੇਲ ਕਰਤੀਆਂ, ਤੁਸੀਂ ਸਾਰਾ ਹੌਜਰੀ ਫੇਲ ਕਰਤੀ, ਤੁਸੀਂ ਹੀਰੋ ਹਾਂਡੇ ਦੀ ਸਾਈਕਲ ਦੀ ਫੈਕਟਰੀ ਫੇਲ ਕਰਤੀ, ਤੁਸੀਂ ਗੋਬਿੰਦਗੜ੍ਹ ਦੀ ਮੰਡੀ ਫੇਲ ਕਰਤੀ। ਅਸੀਂ ਕਦੇ ਅੜਿੱਕਾ ਬਣਿਆ? ਅਸੀਂ ਉਹਨਾਂ ਦੈਂਤਾਂ ਦਾ ਅੜਿੱਕਾ ਬਣਦੇ ਹਾਂ ਜਿਹੜੇ ਪੰਜਾਬ ਨੂੰ ਹੜੱਪਣਾ ਚਾਹੁੰਦੇ ਨੇ। ਅਸੀਂ ਉਹ ਵੱਡੇ ਵੱਡੇ ਸ਼ਾਪਿੰਗ ਮਾਲਾਂ ਦਾ ਅੜਿੱਕਾ ਬਣਦੇ ਹਾਂ ਜਿਹਨੇ ਪ੍ਰਚੂਨ ਖੇਤਰ ਖਾ ਲਿਆ, ਉਹਨਾਂ ਵਾਸਤੇ ਅਸੀਂ ਅੜਿੱਕਾ ਬਣਦੇ ਹਾਂ। ਅਸੀਂ ਭਾਰਤਮਾਲਾ ਪ੍ਰੋਜੈਕਟ ਦੀ ਦੱਸੋ ਸਾਨੂੰ ਕੀ ਲੋੜ ਆ ਬਈ? ਆਹ ਭਾਰਤਮਾਲਾ ਜਿਹੜੀ ਪ੍ਰੋਜੈਕਟ ਜਾਂ 8 ਪ੍ਰੋਜੈਕਟ ਨੇ ਜਿਹੜੇ ਇਹਨਾਂ ਨੇ ਲਿਆਂਦੇ ਨੇ, ਇਹਨਾਂ ਨੇ 7 10 10 ਡੈਂਪ ਨੇ ਜਿਹੜੇ ਇੱਥੇ ਪੰਜਾਬ 'ਚ 10 ਡੈਂਪ ਲਾਉਣੇ ਨੇ ਇੱਥੇ ਇਹਨਾਂ ਨੇ, ਜਿਹਦੇ 'ਚ 1000 ਏਕੜ ਜ਼ਮੀਨ ਆਉਣੀ ਹੈ ਇੱਕ ਡੈਂਪ ਦੇ ਵਿੱਚ।
ਹਿਮਾਲੇ ਇੱਥੇ ਬਾਹਰ ਰਾਜਪੁਰੇ ਦੇ ਦਿੱਤੀ।
ਉਹ ਐਨ ਇਹਨਾਂ ਨੇ ਉੱਥੇ ਦੇਣੀ ਹੈ ਭਾਰਤਮਾਲਾ ਪ੍ਰੋਜੈਕਟ ਦੇ ਮੋਲ ਤੇ, ਉੱਥੇ ਸ਼ਾਪਿੰਗ ਮਾਲ ਖੋਲ੍ਹਣਗੇ।
ਉੱਥੇ ਵੱਡੇ ਵੱਡੇ ਰੈਸਟੋਰੈਂਟ ਹੋਣਗੇ, ਉੱਥੇ ਪੈਟਰੋਲ ਪੰਪ ਹੋਣਗੇ, ਉੱਥੇ ਕਲੋਨੀਆਂ ਹੋਣਗੀਆਂ ਇਹਨਾਂ ਦੀਆਂ। ਉਪਜਾਊ ਜ਼ਮੀਨਾਂ ਕਿੱਥੇ ਰਹਿਣਗੀਆਂ ਜੀ ਸਾਡੇ ਕੋਲੇ? ਫਿਰ ਜ਼ਮੀਨਾਂ ਲੈਣੀਆਂ ਨੇ ਤਾਂ ਮਾਲ ਤਾਂ ਪੈਸੇ ਦੀ ਕੀਮਤ ਤਾਂ ਮਾਲਕ ਦੀ ਹੋਣੀ ਚਾਹੀਦੀ ਹੈ। ਮਾਲਕ ਜਿੰਨੀ ਕੀਮਤ ਮੰਗਦਾ, ਤੁਸੀਂ ਕੀਮਤ ਦੇ ਦਿਓ। ਜਬਰੀ ਕਿਵੇਂ ਨੱਪੋਗੇ ਤੁਸੀਂ ਉਹਨਾਂ ਤੋਂ? ਧੱਕੇ ਨਾਲ ਕਿਵੇਂ ਨੱਪੋਗੇ ਤੁਸੀਂ ਉਹਨਾਂ ਤੋਂ? ਇਸ ਕਰਕੇ ਸਾਡਾ ਇਹ ਰੌਲਾ ਨਹੀਂ ਕਿ ਅਸੀਂ ਕੋਈ ਪ੍ਰੋਜੈਕਟ ਨਹੀਂ ਲੱਗਣ ਦਿੰਦੇ, ਅਸੀਂ ਕੋਈ ਡਿਵੈਲਪਮੈਂਟ ਨਹੀਂ ਹੋਣ ਦਿੰਦੇ। ਸਾਨੂੰ ਪਤਾ ਵੀ ਡਿਵੈਲਪਮੈਂਟ ਤੋਂ, ਇੰਡਸਟਰੀ ਤੋਂ ਬਗੈਰ ਡਿਵੈਲਪਮੈਂਟ ਨਹੀਂ ਹੁੰਦੀ। ਤੁਸੀਂ ਇੰਡਸਟਰੀ ਖੇਤੀ ਨਾਲ ਜੁੜਵੀਂ ਲਾਓ, ਲੋਕਾਂ ਦੇ ਫਾਇਦੇ ਵਾਲੀ ਲਾਓ। ਤੁਸੀਂ ਇਹ ਦੱਸੋ, ਕਿਸੇ ਨੇ ਕਦੇ ਗ੍ਰਿਡਾਂ ਵਾਸਤੇ ਕਦੇ ਜ਼ਮੀਨ ਤੇ ਰੌਲਾ ਪਿਆ?
ਮੁਫਤ ਦਿੱਤੀਆਂ।
ਮੁਫਤ ਦਿੱਤੀਆਂ ਨੇ। ਸਕੂਲਾਂ ਵਾਸਤੇ ਕਦੇ ਰੌਲਾ ਪਿਆ? ਹਸਪਤਾਲ ਪਿੱਛੇ ਰੌਲਾ ਪਿਆ ਕਦੇ? ਕੋਈ ਦੱਸੇ ਸਰਕਾਰ ਵੀ 1 ਇੰਚ ਜ਼ਮੀਨ ਇਹਨਾਂ ਨੇ ਮੁੱਲ ਲਈ ਹੋਵੇ। ਜਿਹੜੀ ਲੋਕਾਂ ਦੇ ਫਾਇਦੇ ਦੀ ਗੱਲ ਹੁੰਦੀ ਹੈ, ਉਹਦਾ ਲੋਕ ਮੂਹਰੇ ਹੋ ਕੇ ਦਿੰਦੇ ਨੇ। ਇਸ ਕਰਕੇ ਵਾਧੂ ਦੀ ਗੱਲ ਹੈ, ਅਸੀਂ ਨਹੀਂ ਰੋਕਦੇ ਡਿਵੈਲਪਮੈਂਟ ਨੂੰ। ਇਹਨਾਂ ਦਾ ਰਾਹ ਹੀ ਦੂਜਾ ਫੜਿਆ ਹੋਇਆ।
ਹਾਂ, ਇੱਕ ਗੱਲ ਮੈਂ ਕਹਿਣੀ ਚਾਹੁੰਦਾ ਸੀਗਾ ਜੀ। ਦੇਖੋ, ਜਿੱਥੇ ਕੱਲ੍ਹ ਦੀ ਮੀਟਿੰਗ ਦਾ ਸਵਾਲ ਹੈ, ਅਸੀਂ ਪ੍ਰਸ਼ਾਸਨ ਨਾਲ, ਪੰਜਾਬ ਦੇ ਨਾਲ, ਜਿਹਦੇ ਚ ਆਪਣਾ ਜਸਕਰਨ ਜੀ ਹਾਜ਼ਰ ਸੀਗੇ, ਅਸੀਂ ਉਹਨਾਂ ਦੇ ਮੂੰਹ ਤੇ ਕਿਹਾ, ਫੋਨ ਤੇ ਵੀ ਹੋਈ ਗੱਲ ਉਹਨਾਂ ਨਾਲ, ਵੀ ਜਿਹੜੀ ਕੱਲ੍ਹ ਦੀ ਮੀਟਿੰਗ ਹੈ ਸਾਡੇ ਉਸ ਜਿਹੜਾ 1 ਤੋਂ 5 ਤੱਕ ਅਸੀਂ ਆ ਰਹੇ ਹਾਂ, ਇਹਨੂੰ ਮਤਲਬ ਰੱਦ ਕਰਾਉਣ ਵਾਸਤੇ ਹੈ।
ਜਿਸ ਕਰ।
ਹੁਣ ਵੀ ਅਸੀਂ ਉਸੇ ਥਾਂ ਤੇ ਹਾਂ। ਅਸੀਂ ਕਿਹਾ ਸੀ ਵੀ ਜੇ ਤੁਸੀਂ ਕੋਈ ਦੇਣਾ ਚਾਹੁੰਦੇ ਹੋ, ਕਰਨਾ ਚਾਹੁੰਦੇ ਹੋ, ਕਿਹੜੀ ਗੱਲ ਤੁਸੀਂ ਕਰਨੀ ਚਾਹੁੰਦੇ ਹੋ, ਤੁਸੀਂ ਡਿੱਕਾ ਕੀ ਹੈ, ਕਿਹੜੀਆਂ ਕਰ ਸਕਦੇ ਹੋ, ਸਾਨੂੰ ਖਰੜਾ ਭੇਜੋ। ਆਪਣੇ ਅੱਧੇ ਘੰਟੇ 'ਚ ਮੀਟਿੰਗ ਮੁੱਕ ਜੂ। ਜਾਣੀ ਉਹ ਕੁਛ ਨਹੀਂ ਕਰਨ ਨੂੰ ਤਿਆਰ, ਸਿਰਫ ਉਹਦੇ ਖਾਤਰ ਸੀ। ਸਾਨੂੰ ਹਜੇ ਇਸ ਗੱਲ ਦਾ ਰੌਲਾ ਹੈ ਵੀ ਕੱਲ੍ਹ ਦੀ ਮੀਟਿੰਗ ਕਰਨਗੇ ਕਿ ਨਾ ਕਰਨਗੇ।
ਉਗਰਾਹਾਂ ਸਾਹਿਬ, ਕੱਲਾ ਮਾਰਚ ਕਰਨ ਦੇ ਲਈ ਕੱਲ ਆ ਰਹੇ ਹੋ, ਪਰਸੋਂ ਮਾਰਚ ਹੈਗਾ, ਜਾਂ ਫਿਰ 2 ਦਿਨਾਂ ਦੀ ਤਿਆਰੀ ਹੈਗੀ ਹੈ, ਲੰਬੀ ਤਿਆਰੀ ਵੀ ਹੋ ਸਕਦੀ ਹੈ ਤੁਹਾਡੀ?
ਕਿਹੜਾ ਪੰਜ ਤੱਕ ਜੀ?
ਮੋਰਚੇ ਦਾ ਮਤਲਬ ਮੋਰਚਾ। ਅਸੀਂ ਇੱਕ ਨੂੰ ਬੈਠਾਂਗੇ, ਕੱਲਾ ਮਾਰਚ ਕਰਨ ਨਹੀਂ ਆਉਂਦੇ। ਜੇ ਕੱਲਾ ਮਾਰਚ ਕਰਨ ਆਉਂਦੇ, ਫਿਰ ਅਸੀਂ 2 ਤਰੀਕ ਨੂੰ ਆਉਂਦੇ। ਕੱਲਾ ਮਾਰਚ ਕਰਨ ਅਸੀਂ ਨਹੀਂ ਆਏ। ਅਸੀਂ ਸੈਸ਼ਨ ਦੌਰਾਨ ਮਾਰਚ ਕਰਕੇ ਉਹਨਾਂ ਨੂੰ ਮੰਗ ਪੱਤਰ ਦੇਣ ਵਾਸਤੇ ਕਹਿ ਰਹੇ ਹਾਂ। ਅਸੀਂ ਉਹਨਾਂ ਕੋਲੇ ਆਪਦਾ ਸੁਨੇਹਾ ਪਹੁੰਚਾ ਰਹੇ ਹਾਂ ਵੀ ਆਹ ਸਾਡੀਆਂ ਮੰਗਾਂ ਨੇ, ਇਹਨਾਂ ਤੇ ਕੀ ਚਰਚਾ ਹੁੰਦੀ ਹੈ, 3 ਦਿਨ ਅਸੀਂ ਦੇਖਾਂਗੇ। 3 ਦਿਨ ਦੀ ਚਰਚਾ ਤੋਂ ਬਾਅਦ।